ਉਹਨਾਂ ਵੀ ਭੇਜੀ ਸੀ ਨਾ।
ਆਇਆ ਉਹ 'ਚ?
ਉਹਨਾਂ ਨੇ ਵੀ ਲਿੰਕ ਭੇਜਿਆ ਸੀ।
ਉਹ 'ਚ ਨਾਮ ਹੈਗਾ?
ਉਹਨੇ ਨਾ ਮੈਂ ਕਿਹਾ ਸਾਈਡ ਤੋਂ ਕਰ ਲਓ।
ਇੱਧਰ ਸਾਹਮਣੇ ਠੀਕ ਹੈ ਨਾ?
ਨਹੀਂ, ਲਾਈਟ ਇੱਧਰ ਕਰਨੀ ਇੱਧਰ।
WhatsApp ਕਰ ਦਿਓ ਸਪੈਲਿੰਗ ਵਿੱਚ ਅਕਸ਼ਰ ਕੱਢਾ ਇੱਧਰ।
ਇੰਗਲਿਸ਼?
ਹਾਂ, ਇੰਗਲਿਸ਼ 'ਚ। ਉਹਦਾ ਪਤਾ ਹੈ, ਫਿਰ ਵੀ ਕਰ ਦਿਓ। ਪਤਾ ਕੀ, ਉਹ ਲੰਬੀ ਹੋ ਜਾਣੀ ਹੈ ਜੇ ਆਪਾਂ ਬਾਹਰੋਂ ਆਪਣੀ ਕਰਦੇ ਨਾ।
ਫਰੇਮ ਇੱਥੇ ਹੀ ਬਣੇ ਸਾਰੇ। ਖਾਓ ਖਾਓ।
ਚੱਲ ਜੀ।
ਮਦਨ ਨੂੰ ਫੜਾ ਦੇ ਮੰਮੀ। ਤੁਸੀਂ ਵੀ ਕਰਾ ਦਿਓ, ਕਰਾ ਦੇ।
ਤੁਸੀਂ ਵੀ ਕਰਾ ਦਿਓ ਇੱਦਾਂ ਹੀ। ਓਕੇ ਜੀ।
ਚਲੋ।
ਹਾਂਜੀ ਬੇਟਾ ਜੀ, ਕੀ ਨਾਮ?
ਪਹਿਲਾਂ ਤਾਂ ਮੈਂ ਤੁਹਾਡਾ ਥੈਂਕਫੁਲ ਕਰੂੰਗੀ ਕਿ ਤੁਸੀਂ ਆਏ ਹੋ ਇੱਥੇ ਮੇਰੀ ਅਚੀਵਮੈਂਟ ਘਰ ਘਰ ਪਹੁੰਚਾਉਣ ਵਾਸਤੇ। ਐਂਡ ਬਾਕੀਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਐਂਡ ਮੇਰਾ ਨਾਮ ਸਿਲਵੀਆ ਗਡਵਾਲ ਹੈ, ਮੈਂ BCA ਦੀ ਸਟੂਡੈਂਟ ਹਾਂ ਲਾਸਟ ਈਅਰ। ਐਂਡ ਮੈਂ ਇਹੀ ਕਹਿਣਾ ਚਾਹੂੰਗੀ ਕਿ ਮੈਨੂੰ ਇਸਮੇਂ ਕਿਤਨਾ ਹੈ ਦਮ KKHD, ਉਹਦੇ ਵਿੱਚ ਮੈਂ ਚਾਰ ਰਾਊਂਡ ਕਲੀਅਰ ਕਰਕੇ ਫਾਈਨਲ ਵਿੱਚ ਪਹੁੰਚੀ ਹਾਂ। ਐਂਡ ਮੇਰੀ ਬਹੁਤ ਪ੍ਰਾਊਡ ਮੂਮੈਂਟ ਆ ਕਿ ਮੈਂ ਆਪਣਾ ਫਾਈਨਲ ਜਿੱਤੀ ਆ। ਐਂਡ ਮੇਰੇ ਲਈ ਬਹੁਤ ਅਚੀਵਮੈਂਟ ਵਾਲੀ ਗੱਲ ਸੀ ਕਿ ਪੰਜਾਬ 'ਚੋਂ ਮੈਂ ਇਕੱਲੀ ਕੁੜੀ ਸੀ, ਕਿਉਂਕਿ ਬਾਕੀ ਮੇਰੇ ਨਾਲ ਜਿੰਨੀ ਵੀ ਕੈਟਾਗਰੀ ਦੇ ਬੱਚੇ ਸੀਗੇ, ਉਹ ਸਾਰੇ ਕੋਈ ਹਿਮਾਚਲ ਤੋਂ, ਉੱਤਰਾਖੰਡ ਤੋਂ ਬਾਕੀ ਸੀ, ਐਂਡ ਪੰਜਾਬ ਦੀ ਮੈਂ ਇਕੱਲੀ ਕੁੜੀ ਸੀ। ਐਂਡ ਮੈਨੂੰ ਇਹ ਚੀਜ਼ ਦੀ ਬਹੁਤ ਪ੍ਰਾਊਡ ਫੀਲ ਹੋ ਰਿਹਾ ਆ।
ਕੀ ਏਮ ਆ ਤੁਹਾਡਾ?
ਮੇਰਾ ਏਮ ਆ ਕਿ ਮੈਂ ਸਿੰਗਿੰਗ ਵਿੱਚ ਜਾਵਾਂ ਐਂਡ ਮੈਂ ਆਪਣੀ ਕੁਆਲੀਫਿਕੇਸ਼ਨ, ਮੇਰੀ BCA ਆ, ਉਹਦੇ ਵਿੱਚ ਵੀ ਮੈਂ ਆਪਣਾ ਗੁੱਡ ਸਾਰਾ ਕਰਾਂ। ਐਂਡ ਬਾਕੀ ਐਕਟਿੰਗ ਵਗੈਰਾ ਵਿੱਚ ਵੀ ਮੇਰਾ ਬਹੁਤ ਇੰਟਰਸਟ ਆ।
ਘਰ ਦੇ ਵਿੱਚ ਹੋਰ ਵੀ ਕੋਈ ਸਿੰਗਿੰਗ ਕਰਦਾ?
ਮੇਰੇ ਪਾਪਾ ਨੇ ਮੈਨੂੰ ਇਹ ਚੀਜ਼ ਦਾ ਕੀਤਾ ਸੀ, ਮੋਟੀਵੇਸ਼ਨ ਦਿੱਤੀ ਸੀ, ਕਿਉਂਕਿ ਮੇਰੇ ਪਾਪਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇੰਟਰਸਟ ਆ ਐਂਡ ਉਹਨਾਂ ਨੇ ਵੀ ਮੈਨੂੰ ਇਸ ਚੀਜ਼ ਬਾਰੇ ਬਹੁਤ ਮੋਟੀਵੇਟ ਕੀਤਾ ਆ ਐਂਡ ਅਸੀਂ ਇਕੱਠੇ ਵੀ ਕਈ ਵਾਰੀ ਬਹੁਤ ਡਿਊਟਸ ਲਗਾਏ ਨੇ।
ਰਿਆਜ਼ ਵਗੈਰਾ ਕਿੰਨਾ ਸਮਾਂ ਕਰਦੇ ਹੋ?
ਰਿਆਜ਼ ਮੈਂ ਹਾਲੇ ਤਾਂ ਮੇਰੀ ਸ਼ੁਰੂਆਤ ਹੀ ਆ, ਬਟ ਮੇਰੀ ਇਹੀ ਏਮ ਆ ਕਿ ਮੈਂ ਹੌਲੀ ਹੌਲੀ ਸਾਰਾ A to Z music ਵਿੱਚ, ਪੂਰੀ ਫੀਲਡ ਵਿੱਚ ਸਿੱਖਾਂ ਐਂਡ ਅੱਗੇ ਵੀ ਪਹੁੰਚੂੰਗੀ।
ਬੇਟਾ, ਹੋਰ ਕਿਹੜੇ ਕਿਹੜੇ ਪਲੇਟਫਾਰਮ ਤੇ ਜਾਣਾ ਚਾਹੁੰਦੇ?
ਮੈਂ ਇੰਡੀਅਨ ਆਈਡਲ ਹੋ ਗਿਆ ਜਾਂ ਪੰਜਾਬ ਦੇ ਜੋ ਵੀ ਨੈਸ਼ਨਲ ਦੇ ਉੱਤੇ ਹੈਗੇ ਆ, ਉਹਦੇ ਵਿੱਚ ਜਾਣਾ ਚਾਹੁੰਦੀ ਹਾਂ। ਐਂਡ ਮੈਂ ਨਿਮਰਤ ਖਹਿਰਾ ਜੀ ਜਿੱਦਾਂ ਆਉਂਦੇ ਨੇ, ਐਕਟਿੰਗ ਕਰਦੇ ਨੇ, ਉਹ ਵੀ ਮੇਰੇ ਕਾਲਜ ਤੋਂ ਹੀ ਮਤਲਬ ਬਣ ਕੇ ਗਏ ਨੇ, ਅਚੀਵ ਕਰਕੇ ਗਏ ਨੇ ਉਹ ਚੀਜ਼। ਐਂਡ ਮੈਂ ਇਹੀ ਚਾਹੁੰਦੀ ਹਾਂ ਕਿ ਮੈਂ ਆਪਣੇ ਕਾਲਜ ਦਾ ਨਾਮ ਰੋਸ਼ਨ ਕਰਾਂ, ਉਹਨਾਂ ਵਾਂਗੂ ਉਹ ਅਚੀਵਮੈਂਟ ਫੋਲੋ ਕਰਾਂ। ਮੇਰਾ ਡ੍ਰੀਮ ਇਹੀ ਆ ਕਿ ਮੈਂ ਡਿਫਰੈਂਟ ਡਿਫਰੈਂਟ ਪਲੇਟਫਾਰਮਸ 'ਤੇ ਜਾ ਕੇ ਆਪਣੀ ਇਹੀ ਫੀਲਡ ਨੂੰ ਹਾਸਲ ਕਰਾਂ।
ਸਿੰਗਿੰਗ ਦੇ ਵਿੱਚ ਜਿਹੜਾ ਹੈਗਾ ਤੁਹਾਡੀ ਫੈਮਿਲੀ ਦਾ ਕਿੱਦਾਂ ਦਾ ਜਿਹੜਾ ਤੁਹਾਡਾ ਸਹਿਯੋਗ ਕੀਤਾ ਜਾ ਰਿਹਾ?
ਮੇਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ ਆ। ਪਹਿਲਾਂ ਤਾਂ ਮੈਂ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਥੈਂਕਫੁਲ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ, ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਪਿਛਲੇ ਟਾਈਮ 'ਚ ਕੁੜੀਆਂ ਨੂੰ ਕੁਝ ਕਰਨ ਨਹੀਂ ਦਿੰਦੇ ਸੀਗੇ। ਸੋ ਮੈਂ ਇਹ ਬਹੁਤ ਉਹਨਾਂ ਦਾ ਥੈਂਕਫੁਲ ਕਰਦੀ, ਉਹਨਾਂ ਦੀ ਬਲੈਸਿੰਗਸ ਮੇਰੇ ਉੱਤੇ ਨੇ ਐਂਡ ਮੇਰੀ ਹਰ ਇੱਕ ਫੈਮਿਲੀ ਮੈਂਬਰ ਮੈਨੂੰ ਸਪੋਰਟ ਕਰਦਾ ਇਸ ਚੀਜ਼ ਵਾਸਤੇ ਕਿ ਤੂੰ ਅੱਗੇ ਜਾ। ਐਂਡ ਮੈਂ ਇਸ ਚੀਜ਼ ਬਹੁਤ ਥੈਂਕਫੁਲ ਆ ਐਂਡ ਮੈਂ ਲੱਕੀ ਹਾਂ ਕਿ ਮੈਨੂੰ ਇੱਦਾਂ ਦੀ ਫੈਮਿਲੀ ਮਿਲੀ।
ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਡਿਫਰੈਂਟ ਡਿਫਰੈਂਟ ਪਲੇਟਫਾਰਮਸ ਨੇ, ਜਿੱਦਾਂ ਹੁਣ ਕਿਸਮੇਂ ਕਿਤਨਾ ਹੈ ਦਮ, ਹੈ ਨਾ, ਉਹ ਕਰੋ ਜਾ ਕੇ, ਖੁਦ ਬੱਚਿਆਂ ਦਾ ਟੈਲੈਂਟ ਲੱਭਦੇ ਨੇ। ਐਂਡ ਕੋਈ ਮਤਲਬ ਇਹਦੇ ਵਿੱਚ ਉਹ ਚੀਜ਼ ਕਰਨ ਦੀ ਲੋੜ ਨਹੀਂ ਆ, ਜੋ ਵੀ ਹਰ ਇੱਕ ਬੱਚੇ 'ਚ ਡਿਫਰੈਂਟ ਡਿਫਰੈਂਟ ਟਾਈਪਸ ਦੇ ਟੈਲੈਂਟ ਹੁੰਦੇ ਨੇ, ਹਰ ਇੱਕ 'ਚ ਕੋਈ ਨਾ ਕੋਈ ਟੈਲੈਂਟ ਹੁੰਦਾ ਐਂਡ ਉਹ ਆਪਣਾ ਸਾਹਮਣੇ ਲਿਆਉਣਾ ਚਾਹੀਦਾ ਆ।
ਬੇਟਾ, ਸਿੰਗਿੰਗ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਆ, ਦੋ ਲਾਈਨਾਂ ਸੁਣਾਓ।
ਅਸੀਂ ਸਿੱਧੇ ਸਾਦੇ ਬਿੰਗ ਬਲ ਨੀ ਆਉਂਦੇ, ਬਸ ਸਬਰ ਏ ਸਾਡਾ, ਹੋ ਰੌਲਾ ਨੀ ਪਾਉਂਦੇ। ਇਹ ਕਰਮਾਂ ਦੇ ਰੋਣੇ ਤੈਨੂੰ ਸਮਝ ਨੀ ਆਉਣੇ, ਜੋ ਬੀਜਿਆ ਏ ਤੂੰ ਉਹੀ ਪਾਵੇਂਗੀ ਨੀ। ਫਕਰਾਂ ਨਾਲ ਜੋ ਤੂੰ ਕਰਿਆ ਏ ਵਾਅਦਾ, ਮੈਥੋਂ ਲਿਖ ਕੇ ਲੈ ਲੈ, ਪਛਤਾਏਂਗੀ ਨੀ।
ਜੀ ਸਰ, ਕੀ ਨਾਮ ਜੀ?
ਮੈਂ ਸੁਖਵਿੰਦਰ ਗਡਵਾਲ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੁਹਾਨੂੰ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਕਰਦਾ ਕਿ ਤੁਸੀਂ ਮੇਰੀ ਬੇਟੀ ਦੇ ਇਸ ਜਿਹੜੀ ਉਹਦੀ ਪਰਫਾਰਮੈਂਸ ਰਹੀ ਆ, ਉਹਨੂੰ ਆਪਣੇ ਵਿਸ਼ ਦੇਣ ਲਈ, ਉਹਨੂੰ ਬਲੇਸਿੰਗ ਦੇਣ ਲਈ ਔਰ ਮੁਬਾਰਕ ਦੇਣ ਲਈ ਪਹੁੰਚੇ ਔਰ ਉਹਦੀ ਇਸ ਅਚੀਵਮੈਂਟ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕਰ ਰਹੇ।
ਉਹ ਇਹ ਮੇਰੀ ਬੇਟੀ ਸਿਲਵੀਆ ਗਡਵਾਲ ਜਿਹੜੀ BCA HMB college Jalandhar 'ਚ ਕਰ ਰਹੀ ਹੈ ਔਰ ਇਹਨੂੰ ਛੋਟੇ ਹੁੰਦੇ ਜਿੱਦਾਂ ਮਤਲਬ ਗਾਉਣ ਦਾ ਸ਼ੌਕ ਸੀਗਾ, ਐਕਟਿੰਗ ਦਾ ਸ਼ੌਕ ਆ, ਇੱਕ ਆਰਟਿਸਟ ਵਾਲੇ ਇਹਦੇ ਚ ਗੁਣ ਆ ਔਰ ਉਹ ਸਕੂਲ ਕਾਲਜ ਵਿੱਚ ਹਮੇਸ਼ਾ ਪਰਫਾਰਮ ਕਰਦੀ ਰਹੀ। ਉਹਦੇ ਵਿੱਚ ਹੀ ਇਹਨੂੰ ਜਿਹੜਾ ਇੱਕ ਟੀਵੀ ਰਿਐਲਿਟੀ ਸ਼ੋਅ ਆ KKHD, ਕਿਸਮੇਂ ਕਿਤਨਾ ਹੈ ਦਮ, ਟੈਲੈਂਟ ਕਾ ਮਹਾ ਸੰਗਰਾਮ, ਉਹਦੇ ਵਿੱਚ ਇਹਨੂੰ ਜਾਣ ਦਾ ਮੌਕਾ ਮਿਲਿਆ ਔਰ ਅਸੀਂ ਇਹਨੂੰ ਇਨਕਰੇਜ ਕੀਤਾ ਔਰ ਇਹਨੂੰ ਹੌਸਲਾ ਦਿੱਤਾ ਵੀ ਕੋਈ ਨਹੀਂ ਬੱਚੇ, ਅਗਰ ਤੁਸੀਂ ਕਰ ਸਕਦੇ ਕਰੋ। ਔਰ ਉਹਦੇ ਵਿੱਚ ਇਹਨੇ ਮਿਹਨਤ ਕਰਕੇ, ਆਪਣੀ ਲਗਨ ਔਰ ਮਿਹਨਤ ਦੇ ਨਾਲ ਚਾਰ ਰਾਊਂਡ ਕਲੀਅਰ ਕਰਕੇ ਫਾਈਨਲਿਸਟ ਬਣੀ ਔਰ ਹੁਣ ਇਹਨੇ ਫਾਈਨਲ ਦੇ ਵਿੱਚ ਜਿਹੜਾ ਗ੍ਰੈਂਡ ਫਾਈਨਲ ਹੋਇਆ, ਉਹਦੇ ਵਿੱਚ ਇਹਨੂੰ ਰਨਰ ਅਪ ਦਾ ਜਿਹੜਾ ਟਰੋਫੀ ਹਾਸਲ ਕੀਤੀ ਹੈ, ਜਿਹਦੇ ਨਾਲ ਸਾਨੂੰ ਬਹੁਤ ਇਸ ਬੱਚੀ ਦੇ ਪ੍ਰਾਊਡ ਫੀਲ ਹੋ ਰਿਹਾ ਕਿ ਇਹਨੇ ਮਤਲਬ ਸਾਡੇ ਨਾਂ ਨੂੰ ਵੀ ਸਾਨੂੰ ਮਾਣ ਦਿੱਤਾ ਹੈ ਸਾਰਾ ਔਰ ਆਪਣੇ ਹਲਕੇ ਦਾ ਮਾਣ ਬਣੀ ਆ, ਆਪਣੇ ਕਾਲਜ ਦਾ, ਸਕੂਲ ਦਾ ਨਾਂ ਰੋਸ਼ਨ ਕੀਤਾ। ਤੋ ਮੈਂ ਸਾਰਿਆਂ ਦਾ, ਜਿੰਨੇ ਵੀ ਇਹਨਾਂ ਨੂੰ ਸਪੋਰਟ ਕੀਤੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਇਸ ਚੀਜ਼ ਤੇ ਕਿ ਮੈਂ ਜਿਨ੍ਹਾਂ ਨੇ ਵਿਸ਼ ਵੀ ਕੀਤੀਆਂ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਹਾਂਜੀ ਭੈਣ ਜੀ, ਕੀ ਨਾਮ?
ਉਰਮਿਲਾ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ ਆ ਅੱਜ?
ਮੈਂ ਆਪਣੀ ਬੇਟੀ ਦੀ ਅਚੀਵਮੈਂਟ ਤੇ ਬਹੁਤ ਖੁਸ਼ ਹਾਂ ਕਿ ਬੱਚੇ ਦਾ ਸ਼ੁਰੂ ਤੋਂ ਹੀ ਸਿੰਗਿੰਗ ਦੇ ਵਿੱਚ ਕਾਫੀ ਇੰਟਰਸਟ ਸੀ, ਜਿਹਨੂੰ ਕਿ ਆਮ ਤੌਰ ਤੇ ਪੇਰੈਂਟਸ ਇਗਨੋਰ ਕਰ ਦਿੰਦੇ ਕਿ ਬੱਚਾ ਉੱਦਾਂ ਹੀ ਛੋਟਾ ਆ, ਚਲੋ ਗਾਉਂਦਾ ਫਿਰਦਾ ਜਾਂ ਇੱਦਾਂ। ਪਰ ਅਸੀਂ ਜਿਸ ਤਰ੍ਹਾਂ ਇਹ ਵੱਡੀ ਹੁੰਦੀ ਗਈ, ਸਿੰਗਿੰਗ ਦੇ ਵਿੱਚ ਹੋਰ ਵਧੀਆ ਕਰਦੀ ਗਈ ਔਰ ਅਸੀਂ ਇਹਦੇ ਗਾਣੇ ਸੁਣੇ ਤੇ ਸਾਨੂੰ ਲੱਗਾ ਕਿ ਸਾਨੂੰ ਇਸ ਫੀਲਡ ਵਿੱਚ ਬੱਚੇ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਔਰ ਅਸੀਂ ਫਿਰ ਇਹਦੀ ਸਪੋਰਟ ਕੀਤੀ ਔਰ ਇਹਦੀ ਪੜ੍ਹਾਈ ਨਾ ਡਿਸਟਰਬ ਹੋਵੇ, ਇਸ ਕਰਕੇ ਅਸੀਂ ਨਾਲ ਨਾਲ ਇਸ ਨੂੰ ਚਲਾਇਆ ਕਿ ਮਿਊਜ਼ਿਕ ਵਿੱਚ ਵੀ ਹਿੱਸਾ ਲਵੇ ਔਰ ਆਪਣੀ ਸਟੱਡੀ ਵੀ ਜਿਹੜੀ ਆ ਕੰਟੀਨਿਊ ਕਰੇ। ਤੇ ਹੁਣ ਸੀ ਕਿ ਇਹਨੇ ਫੋਰਥ ਸਮੈਸਟਰ ਇਹਦੇ BCA ਕਰ ਰਹੀ ਹੈ HMV Jalandhar ਤੋਂ ਔਰ ਫੋਰਥ ਸਮੈਸਟਰ ਤੱਕ ਇਹਦਾ ਕਲੀਅਰ ਆ, ਦੋ ਸਮੈਸਟਰ ਰਹਿ ਗਏ ਆ। ਔਰ ਸਾਨੂੰ ਵੀ ਲੱਗਾ ਕਿ ਇਹ ਸਹੀ ਮੌਕਾ ਆ ਕਿ ਇਹਨੂੰ ਅਸੀਂ ਇਸ ਫੀਲਡ ਦੇ ਵਿੱਚ ਹੋਰ ਥੋੜਾ ਅੱਗੇ ਲੈ ਕੇ ਜਾਈਏ। ਔਰ ਇਹਨੇ KKHD ਦੇ ਵਿੱਚ ਚਾਰ ਰਾਊਂਡ ਕਲੀਅਰ ਕੀਤੇ ਸੀ। ਕਲੀਅਰ ਕਰਨ ਤੋਂ ਬਾਅਦ ਇਹ ਫਾਈਨਲ ਦੇ ਵਿੱਚ ਪਹੁੰਚੀ। ਫਾਈਨਲ ਦੇ ਵਿੱਚ ਵੀ ਇਹਨੇ ਅੱਛਾ ਪਰਫਾਰਮੈਂਸ ਇਹਦੀ ਹੋਈ ਔਰ ਉਹਦੇ ਵਿੱਚ ਇਹ ਰਨਰ ਅਪ ਰਹੀ ਹੈ। ਔਰ ਮੈਨੂੰ ਇਸ ਗੱਲ ਦੀ ਬਹੁਤ ਹੀ ਪ੍ਰਾਊਡ ਹੈ, ਮੈਂ ਬਹੁਤ ਹੀ ਖੁਸ਼ੀ ਫੀਲ ਕਰਦੀ ਹਾਂ ਕਿ ਮੇਰੀ ਬੇਟੀ ਨੇ ਮਿਹਨਤ ਕਰਕੇ ਆਪਣੇ ਸਿਰ ਤੇ ਔਰ ਸਭ ਦੀ ਸਪੋਰਟ ਲੈ ਕੇ ਉਹ ਇਸ ਫੀਲਡ ਦੇ ਵਿੱਚ ਉਹਨੇ ਆਪਣਾ ਜਿਹੜਾ ਰਨਰ ਅਪ ਦਾ ਖਿਤਾਬ ਜਿਹੜਾ ਜਿੱਤਣ ਦੇ ਵਿੱਚ ਉਹ ਹਾਸਿਲ ਕਾਮਯਾਬ ਹੋਈ ਹੈ।
ਮੈਡਮ, ਅੱਜ ਕੱਲ੍ਹ ਬੱਚੇ ਜਿਹੜੇ ਹੈਗੇ ਐਕਟੀਵਿਟੀਜ਼ ਭੁੱਲਦੇ ਜਾ ਰਹੇ ਹੈਗੇ ਆ, ਮੋਬਾਈਲਾਂ ਦੇ ਵਿੱਚ ਹਰ ਟਾਈਮ ਜਿਹੜਾ ਸਮਾਂ ਬਿਤਾਉਂਦੇ ਹੈਗੇ ਆ, ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹਦੇ ਵਿੱਚ ਪੇਰੈਂਟਸ ਦਾ ਬਹੁਤ ਵੱਡਾ ਰੋਲ ਹੈ ਕਿ ਥੋੜਾ ਬੱਚੇ ਨੂੰ ਇਸ ਤੋਂ ਦੂਰ ਰੱਖਣ ਲਈ, ਮੋਬਾਈਲ ਤੋਂ ਦੂਰ ਰੱਖਣ ਲਈ ਉਹਨੂੰ ਕੁਝ ਆਪਣੇ ਤੌਰ ਤੇ ਕੋਈ ਫਿਜ਼ੀਕਲ ਐਕਟੀਵਿਟੀਜ਼ ਕਰਵਾਉਣੀਆਂ ਚਾਹੀਦੀਆਂ ਆ ਬਹੁਤ ਸਾਰੀਆਂ, ਜਿੱਦਾਂ ਜਿਹਨੂੰ ਆਪਾਂ ਹੌਬੀਜ਼ ਕਹਿ ਦਿੰਦੇ ਹਾਂ, ਕਿ ਬੱਚੇ ਦੀ ਹੌਬੀਜ਼ ਨੂੰ ਪਛਾਣ ਕੇ ਜੋ ਵੀ ਉਹ ਕਰਨਾ ਚਾਹੁੰਦਾ ਆ, ਕਿ ਜੋ ਲਈਜਰ ਟਾਈਮ ਦੇ ਵਿੱਚ ਉਹਦੇ ਕੋਲ ਜੋ ਖਾਲੀ ਟਾਈਮ ਹੈ, ਉਹਦੇ ਵਿੱਚ ਬੱਚਾ ਆਪਣੀ ਮਰਜ਼ੀ ਦੇ ਨਾਲ ਕਿਹੜੇ ਫੀਲਡ ਵਿੱਚ ਅੱਗੇ ਜਾਣਾ ਚਾਹੁੰਦਾ, ਸਾਨੂੰ ਉਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।